ਦੇ ਬਾਰੇ, ਉਹਦੇ ਬਾਰੇ ਜਾਣਦਾ ਹੈ ਤੇ ਉਹਨੂੰ ਗਿਆਨ ਹੋ ਜਾਂਦਾ ਹੈ। ਫਿਰ ਉਹ ਅਕਾਲ ਪੁਰਖ ਦਾ ਇੱਕ ਭੇਜਿਆ ਹੋਇਆ ਬੱਚਾ ਹੀ ਹੁੰਦਾ ਹੈ। ਆਉਂਦਾ ਤੇ ਆਪਣੇ ਵਾਂਗ ਹੀ ਹੈ ਸੰਸਾਰ ਵਿੱਚ, ਰਹਿੰਦਾ ਵੀ ਆਪਣੇ ਵਾਂਗ ਹੈ, ਸਾਰੇ ਕੰਮ ਉੱਥੇ ਹੀ ਕਰਦਾ ਹੈ। ਜਿਵੇਂ ਬੱਚੇ ਛੋਟਾ ਹੁੰਦਾ ਹੈ, ਉਹ ਖੇਡਦਾ ਵੀ ਹੈ, ਗੰਦ ਵਿੱਚ ਵੀ ਖੇਡਦਾ ਹੈ, ਸਾਫ਼ ਥਾਂ ਤੇ ਵੀ ਖੇਡਦਾ ਹੈ। ਜਿਵੇਂ ਕਈ ਵਾਰੀ ਉਹ ਵਿਸ਼ਟਾ ਵੀ ਕਰਦਾ ਹੈ, ਭਾਵ ਗੰਦਮੰਦ ਵੀ ਕਰਦਾ ਹੈ ਨਾ। ਤੇ ਕਈ ਵਾਰੀ ਜਦੋਂ ਖੇਡਦਾ ਖੇਡਦਾ ਬੱਚਾ ਵੱਡਿਆਂ ਦੇ ਨਾਲ ਵੀ ਸੰਗ ਕਰਦਾ ਹੈ, ਚੰਗਿਆਂ ਨਾਲ ਵੀ ਸੰਗ ਕਰਦਾ ਹੈ, ਮਾੜੇ ਬੰਦੇ ਜਿਹਨੂੰ ਆਪਾਂ ਦੁਨੀਆ ਤੌਰ ਤੇ, ਆਮ ਤੌਰ ਤੇ ਲੋਕਾਂ ਨੂੰ ਕਹਿ ਦਿੰਦੇ ਨੇ ਵੀ ਮਾੜੇ ਬੰਦੇ ਨੇ, ਉਹਨਾਂ ਦੇ ਨਾਲ ਵੀ ਉਹਦਾ ਸੰਗ ਹੁੰਦਾ ਹੈ, ਸਾਰੀ ਥਾਂ ਤੇ ਬਹਿੰਦਾ ਹੈ। ਕਿਉਂਕਿ ਘਰ ਦੇ ਵਿੱਚ ਜੇ ਕੋਈ ਜੀਅ ਹੈ ਤਾਂ ਹਰ ਇੱਕ ਤਰ੍ਹਾਂ ਦਾ ਜੀਅ ਹੈ, ਕੋਈ ਚੰਗਾ ਹੈ, ਕੋਈ ਮਾੜਾ ਹੈ, ਕੋਈ ਖਾਣ ਪੀਣ ਵਾਲਾ ਹੈ ਤੇ ਕੋਈ ਸ਼ੁੱਧ ਵੈਸ਼ਨੂੰ ਹੈ, ਕੋਈ ਮਾਸਾਹਾਰੀ ਹੈ, ਕੋਈ ਸ਼ਾਕਾਹਾਰੀ ਹੈ, ਹੈ ਨਾ, ਕੋਈ ਕਿਸੇ ਧਰਮ ਨੂੰ ਮੰਨਣ ਵਾਲਾ ਹੈ, ਕੋਈ ਯੀਸ਼ੂ ਨੂੰ ਮੰਨਣ ਵਾਲਾ ਹੈ, ਕੋਈ ਅੱਲਾ ਨੂੰ ਮੰਨਣ ਵਾਲਾ ਹੈ। ਕੋਈ ਇੱਕ ਘਰ ਦੇ ਵਿੱਚ ਕਈ ਜੀਅ ਇਹੋ ਜਿਹੇ ਹੁੰਦੇ ਨੇ ਤੇ ਕਈ ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ। ਭਾਗਾਂ ਵਾਲੇ, ਸੰਸਾਰ ਦੇ ਵਿੱਚ ਅਨੇਕਾਂ ਧਰਮ ਨੇ, ਅਨੇਕਾਂ ਜਾਤਾਂ ਨੇ, ਅਨੇਕਾਂ ਉਹਨਾਂ ਦੇ ਗੁਰੂ ਨੇ, ਅਨੇਕਾਂ ਉਹਨਾਂ ਦੇ ਮੰਨਣ ਵਾਲੀਆਂ ਥਾਵਾਂ ਨੇ। ਪਰ ਅਕਾਲ ਪੁਰਖ ਦੀ ਜਿਹੜਾ ਅਕਾਲ ਪੁਰਖ ਹੈ, ਅਸੀਂ ਭਾਵੇਂ ਕਿਸੇ ਨੂੰ ਕਿਸੇ ਨਾਂ ਤੋਂ ਪੁਕਾਰ ਲਈਏ, ਕੋਈ ਅੱਲਾ ਕਹਿ ਲਵੇ, ਕੋਈ ਗੋਡ ਕਹਿ ਲਵੇ, ਕੋਈ ਵਾਹਿਗੁਰੂ ਕਹਿ ਲਵੇ, ਕੋਈ ਰਾਮ ਕਹਿ ਲਵੇ, ਕੋਈ ਕਿਸੇ ਤਰੀਕਾ, ਪਰ ਯਾਦ ਆਪਾਂ ਸਾਰੇ ਇਸ਼ਟ ਨੂੰ ਹੀ ਕਰਦੇ ਹਾਂ, ਅਕਾਲ ਪੁਰਖ ਨੂੰ ਕਰਦੇ ਹਾਂ। ਪਰ ਇੱਥੇ ਹੁੰਦਾ ਵੀ ਅਸੀਂ ਅਕਾਲ ਪੁਰਖ ਨੂੰ ਯਾਦ ਕਿਉਂ ਕਰ ਰਹੇ ਹਾਂ, ਅਸੀਂ ਅਕਾਲ ਪੁਰਖ ਤੋਂ ਚਾਹੁੰਦੇ ਕੀ ਹਾਂ, ਮੰਗ ਕੀ ਹੈ ਸਾਡੀ, ਫਰਮਾਇਸ਼ ਕੀ ਹੈ ਸਾਡੀ, ਡਿਮਾਂਡ ਕੀ ਹੈ ਸਾਡੀ। ਇਹ ਗੱਲ, ਇਹ ਜਿਹੜਾ ਟੌਪਿਕ ਹੈ, ਇਹ ਬੜਾ ਇੰਪੋਰਟੈਂਟ ਟੌਪਿਕ ਹੈ। ਇਹ ਗੱਲ ਜੇ ਸਾਡੇ ਸਮਝ ਦੇ ਵਿੱਚ ਆ ਜਾਵੇ, ਸਾਡੀ ਪਰਖ ਦੇ ਵਿੱਚ ਆ ਜਾਵੇ, ਤੇ ਸਾਨੂੰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿੰਦੀ, ਕਮੀ ਨਹੀਂ ਰਹਿੰਦੀ। ਭਾਗਾਂ ਵਾਲਿਓ, ਦੇਖੋ, ਅਕਾਲ ਪੁਰਖ ਦਾ ਇੱਕ ਕਾਨੂੰਨ ਹੈ, ਉਹਦਾ ਇੱਕ ਵਿਧਾਂਤ ਹੈ, ਉਹਦੀ ਇੱਕ ਰਚਨਾ ਹੈ। ਉਹਦੇ ਵਿੱਚ ਜੇ ਅਸੀਂ ਸੰਤੋਖ ਨਾਲ ਬੈਠ ਜਾਈਏ, ਸਬਰ ਨਾਲ ਬੈਠ ਜਾਈਏ, ਤਾਂ ਰੱਬ ਨੇ ਸਾਨੂੰ ਸਾਰਾ ਕੁਝ ਦੇਣਾ ਹੈ ਸਮੇਂ ਅਨੁਸਾਰ। ਇੱਕ ਅਸੀਂ ਆਪਣੇ ਮਨ ਦੇ ਵਿੱਚੋਂ ਜੇ ਜਨਮ ਮਰਨ ਦਾ ਚੱਕਰ ਕੱਢ ਦਈਏ ਨਾ ਵੀ ਸਾਡੀ ਮੌਤ ਹੋ ਜਾਵੇਗੀ, ਅਸੀਂ ਮਰ ਜਾਵਾਂਗੇ ਤੇ ਸਾਡਾ ਕੀ ਹੋਵੇਗਾ, ਜਾਂ ਅਸੀਂ ਇਹ ਸੋਚਾਂਗੇ ਵੀ ਮੈਂ ਆਪਣੇ ਬੱਚਿਆਂ ਲਈ ਕੁਝ ਕਰ ਜਾਵਾਂ, ਮੈਂ ਪਰਿਵਾਰ ਲਈ ਕੁਝ ਕਰ ਜਾਵਾਂ, ਕੁਝ ਧਨ ਦੌਲਤ ਇਕੱਠਾ ਕਰ ਜਾਵਾਂ, ਇਸ ਨਾਲ ਤਾਂ ਕੁਝ ਲੈ ਕੇ ਜਾਣਾ ਨਹੀਂ। ਮੌਤ ਤੇ ਇੱਕ ਅਟਲ ਸੱਚਾਈ ਹੈ, ਉਹਨੇ ਤਾਂ ਅੱਜ ਆ ਜਾਣਾ, ਕੱਲ੍ਹ ਆ ਜਾਣਾ, ਉਹਨੇ ਆਣਾ ਹੀ ਆਣਾ ਹੈ। ਉਹ ਨਾ ਛੋਟੇ ਨੂੰ ਦੇਖਦੀ ਹੈ, ਉਹ ਨਾ ਵੱਡੇ ਨੂੰ ਦੇਖਦੀ ਹੈ, ਨਾ ਉਹ ਬਜ਼ੁਰਗ ਨੂੰ ਦੇਖਦੀ ਹੈ। ਉਹਨੇ ਮੌਤ ਨੇ ਤਾਂ ਆਣਾ ਤੇ ਆਉਣਾ ਹੀ ਹੈ। ਅੱਜ ਆ ਜਾਵੇ, ਕੱਲ੍ਹ ਆ ਜਾਵੇ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ, ਜਿਸ ਕੇ ਜੀਅ ਪ੍ਰਾਣ ਹੈ ਕਿਉ ਸਾਹੀ ਮਨਹੁ ਵਿਸਾਰੀਐ। ਤੁਹਾਨੂੰ ਬਸ ਇੱਕ ਗੱਲ ਨੋਟ ਕਰਨ ਦੀ ਹੈ ਵੀ ਅਖੀਰ ਦੇ ਵੇਲੇ ਜਦੋਂ ਵੀ ਪ੍ਰਾਣ ਵੀ ਨਿਕਲਣ ਤੇ ਰੱਬ ਦੀ ਉਸਤਤ ਹੋਵੇ। ਘਰ ਦੇ ਵਿੱਚ ਦੁੱਖ ਹੋਵੇ, ਤਕਲੀਫ ਹੋਵੇ, ਕੋਈ ਸਮਾਂ ਭੈੜਾ ਤੋਂ ਭੈੜਾ ਕਿਉਂ ਨਾ ਹੋਵੇ, ਪਰ ਰੱਬ ਦੀ ਉਸਤਤ ਨਾ ਛੱਡਿਓ, ਅਕਾਲ ਪੁਰਖ ਦੀ ਉਸਤਤ ਨਾ ਛੱਡਿਓ, ਕਿਉਂਕਿ ਅਸੀਂ ਉਹਦੇ ਬੱਚੇ ਹਾਂ। ਅਸੀਂ ਜਿਊਣਾ ਮਰਨਾ ਉਹਦੇ ਹੱਥ ਵਿੱਚ ਹੈ ਤੇ ਜੀ ਕੇ ਇੱਥੇ ਜਾ ਰਹੇ ਹਾਂ ਤੇ ਮਰ ਕੇ ਜਾ ਰਹੇ ਹਾਂ, ਆਪਣੇ ਭਾਗਾਂ ਦਾ ਲੈ ਕੇ ਇੱਥੋਂ ਜਾਵਾਂਗੇ। ਕਰਮ ਜੋ ਅਸੀਂ ਇੱਥੇ ਬੀਜ ਜੋ ਅਸੀਂ ਬੀਜਿਆ ਹੈ, ਜੋ ਅਸੀਂ ਇੱਥੇ ਸੇਵਾ ਭਾਵਨਾ ਕੀਤੀ ਹੈ, ਆਪਣੇ ਆਪ ਦੇ ਉੱਤੇ ਕੰਟਰੋਲ ਕੀਤਾ ਹੈ, ਸੇਵਾ ਸਿਮਰਨ ਕੀਤੀ ਹੈ, ਮਨ ਨੂੰ ਟਿਕਾਇਆ ਹੈ, ਆਪਣੇ ਉੱਤੇ ਮਿਹਨਤ ਕੀਤੀ ਹੈ। ਮਨ ਹਾਲੀ ਕਿਰਸਾਨੀ ਕਰਨ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਜਿਨ੍ਹਾਂ ਨੇ ਆਪਣੇ ਅੰਦਰ ਨਿਮਰਤਾ ਰੱਖੀ ਹੈ, ਗਰੀਬੀ ਵੇਸ ਰੱਖਿਆ, ਜਿਨ੍ਹਾਂ ਨੇ ਇੱਥੇ ਮਿਹਨਤ ਕੀਤੀ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਅਸਲ ਦੇ ਵਿੱਚ ਉਹਨਾਂ ਨੇ ਪਰਮੇਸ਼ਵਰ ਨੂੰ ਪਾਉਣ ਵਾਲਾ ਰਾਹ ਲੱਭਿਆ ਹੈ। ਉਹਨਾਂ ਨੂੰ ਅਸਲ ਟਿਕਾਣੇ ਦਾ ਪਤਾ ਲੱਗਿਆ ਵੀ ਇਸ ਰਾਹ ਦੇ ਉੱਤੇ ਤੁਰ ਕੇ, ਭਾਵ ਮਿਹਨਤ ਕਰਕੇ, ਹੱਥੀਂ ਕਿਰਤ ਕਰਕੇ ਅਸੀਂ ਰੱਬ ਨੂੰ ਪਾ ਸਕਦੇ ਹਾਂ। ਭਾਗਾਂ ਵਾਲਿਓ, ਉਹ ਅਕਾਲ ਪੁਰਖ ਜਿਹੜਾ ਸਾਰੇ ਜੀਆਂ ਨੂੰ ਸੁੱਖ ਦੇਣ ਵਾਲਾ ਹੈ, ਸਾਰੇ ਦੁੱਖਾਂ ਦਾ ਨਿਵਾਰਨ ਕਰਨ ਵਾਲਾ ਹੈ, ਜਿਹੜਾ ਸਾਰੇ ਜੀਆਂ ਦੀ ਟੇਕ ਕੇਅਰ ਕਰਦਾ ਹੈ, ਜਿਸ ਨੇ ਇਹ ਰਚਨਾ ਰਚੀ ਹੈ, ਉਸ ਅਕਾਲ ਪੁਰਖ ਨੂੰ ਅਸੀਂ ਜਿੰਨਾ ਯਾਦ ਕਰ ਸਕਦੇ ਹਾਂ, ਜਿੰਨਾ ਉਹਦਾ ਸਿਮਰਨ ਕਰ ਸਕਦੇ ਹਾਂ, ਉਹ ਘੱਟ ਹੈ। ਕਦੇ ਸਿਮਰਨ ਦਿਖਾ ਕੇ ਨਾ ਕਰੋ, ਕਦੇ ਸਿਮਰਨ ਨੂੰ ਇਸ ਲਈ ਨਾ ਕਰੋ ਵੀ ਦੂਜੇ ਲੋਕ ਪ੍ਰਭਾਵਿਤ ਹੋਣਗੇ ਕਿ ਇਹ ਸਵੇਰੇ ਉੱਠ ਕੇ ਗੁਰਦੁਆਰੇ ਜਾਂਦਾ ਹੈ ਜੀ, ਇਹ ਨਿਤਨੇਮ ਕਰਦਾ ਹੈ ਜੀ, ਇਹ ਫਲਾਣੀਆਂ ਬਾਣੀ ਪੜ੍ਹਦਾ ਹੈ ਜੀ, ਇਹਨੇ ਇੰਨੀ ਬਾਣੀਆਂ ਦਾ ਜਾਪ ਕਰ ਲਿਆ ਜੀ, ਇਹ ਇੰਨੇ ਇੰਨੇ ਪਾਠ ਕਰਦਾ ਹੈ। ਦਿਖਾਉਣ ਵਾਸਤੇ ਥੋੜ੍ਹੀ ਬਾਣੀ ਪੜ੍ਹੀ ਜਾਂਦੀ ਹੈ। ਇਹ ਤਾਂ ਸਾਡੇ ਅੰਦਰ ਦੀ ਆਤਮਾ ਦੀ ਸ਼ਾਂਤੀ ਦੇ ਲਈ ਹੈ, ਇਹ ਸਾਡੇ ਅੰਦਰ ਦੀ ਖੁਰਾਕ ਹੈ, ਭੋਜਨ ਹੈ। ਜਿਵੇਂ ਹੋਰ ਭੋਜਨ ਅਸੀਂ ਦੁਨਿਆਵੀ ਤੌਰ ਤੇ ਭੋਜਨ ਕਰਦੇ ਹਾਂ ਭੁੱਖ ਮਿਟਾਉਣ ਦੇ ਲਈ, ਪਾਣੀ ਪੀਂਦੇ ਹਾਂ ਪਿਆਸ ਬੁਝਾਉਣ ਦੇ ਲਈ, ਇਸੇ ਤਰ੍ਹਾਂ ਬਾਣੀ ਜਿਹੜੀ ਹੈ, ਜਿਵੇਂ ਦੁਨਿਆਵੀ ਤੌਰ ਤੇ ਬਾਹਰੀ ਪਿਆਸ ਤਾਂ ਪਾਣੀ ਬੁਝਾ ਦੇਵੇਗਾ, ਲੇਕਿਨ ਅੰਦਰਲੀ ਜਿਹੜੀ ਪਿਆਸ ਹੈ ਨਾ, ਆਤਮਿਕ ਤੌਰ ਤੋਂ ਜਿਹੜੀ ਪਿਆਸ ਲੱਗਦੀ ਹੈ, ਉਸ ਨੂੰ ਵੀ ਬਾਣੀ ਹੀ ਬੁਝਾ ਸਕਦੀ ਹੈ, ਬਾਣੀ ਉਸ ਨੂੰ ਤ੍ਰਿਪਤ ਕਰ ਸਕਦੀ ਹੈ। ਤ੍ਰਿਸ਼ਨਾ ਤਾਂ ਮੁੱਕਦੀ ਹੈ ਜਾ ਕੇ, ਭਜਨ ਤੋਂ ਬਿਨਾਂ ਨਹੀਂ। ਕਹੋ ਨਾਨਕ, ਨਾਨਕ ਜੀ ਸਾਨੂੰ ਇੱਕ ਗੱਲ ਸਮਝਾਉਂਦੇ ਨੇ, ਬਿਨਾਂ ਭਗਤੀ ਤੋਂ ਛੁਟਕਾਰਾ ਹੀ ਨਹੀਂ। ਵੱਡੇ ਵੱਡੇ ਜੋ ਦਿਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂਮ ਉੱਪਰ ਨਿਤ ਲੂਝੇ, ਛੋੜ ਚਲੇ ਤ੍ਰਿਸ਼ਨਾ ਨਹੀਂ ਬੂਝੇ। ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਪਰਮੇਸ਼ਵਰ ਦੇ ਭਜਨ ਤੋਂ ਬਿਨਾ, ਭਗਤੀ ਤੋਂ ਬਿਨਾ ਛੁਟਕਾਰਾ ਹੀ ਨਹੀਂ। ਫਿਰ ਕਿਉਂ ਅਸੀਂ ਸੰਸਾਰ ਵਿੱਚ ਰਹਿ ਕੇ ਮਾੜੇ ਕਰਮ ਕਰਦੇ ਹਾਂ? ਕਿਉਂ ਅਸੀਂ ਸੰਸਾਰ ਦੇ ਵਿੱਚ ਰਹਿ ਕੇ ਇੱਕ ਦੂਜੇ ਦੀ ਸੇਵਾ ਇਸ ਲਈ ਕਰਦੇ ਹਾਂ ਕਿ ਸਾਨੂੰ ਕੁਝ ਧਨ ਦੌਲਤ ਮਿਲ ਜਾਵੇ, ਜ਼ਮੀਨ ਮਿਲ ਜਾਵੇ, ਜ਼ਮੀਨ ਦਾ ਟੁਕੜਾ ਮਿਲ ਜਾਵੇ। ਸਾਨੂੰ ਇੱਥੇ ਬੰਦੇ ਦੀ ਕਦਰ ਨਹੀਂ ਹੈ। ਬੰਦਾ ਅੱਜ ਮਰ ਜਾਵੇ, ਕੱਲ੍ਹ ਮਰ ਜਾਵੇ, ਬੰਦੇ ਦੀ ਕੋਈ ਕਦਰ ਨਹੀਂ ਹੈ ਇੱਥੇ। ਉਸ ਬੰਦੇ ਨੇ ਸਾਡੇ ਲਈ ਕੀ ਕੁਝ ਕੀਤਾ, ਕਿੰਨਾ ਕੁਝ ਬਣਾਇਆ, ਕਿੰਨਾ ਉਹਨੇ ਪਾਲਿਆ, ਕਿੰਨਾ ਪੋਸਿਆ, ਉਹਦੀ ਕਦਰ ਨਹੀਂ ਹੈ। ਸਾਡੀ ਨਿਗਾਹ ਪਤਾ ਕਿੱਥੇ ਹੁੰਦੀ ਹੈ? ਉਹਦੀ ਧਨ ਤੇ, ਉਹਦੀ ਦੌਲਤ ਤੇ, ਉਹਦੀ ਜ਼ਮੀਨ ਤੇ। ਅਸੀਂ ਕਿਸੇ ਦੀ ਸੇਵਾ ਵੀ ਕਰਦੇ ਹਾਂ ਤੇ ਇਸ ਕਰਕੇ ਕਰਦੇ ਹਾਂ ਕਿ ਸਾਨੂੰ ਇਹ ਤੋਂ ਕੁਝ ਨਾ ਕੁਝ ਬੈਨੀਫਿਟ ਮਿਲੇ। ਸ਼ਾਇਦ ਇਹ ਦੋ ਕੋਠੇ ਮੇਰੇ ਨਾਂ ਕਰਾ ਜਾਵੇ, ਦੁਕਾਨ ਹਿੱਸੇ ਦੇ ਵਿੱਚ ਆਉਂਦੀ, ਸ਼ਾਇਦ ਇਹ ਦੁਕਾਨ ਮੇਰੇ ਨਾਮ ਕਰਾ ਦੇਵੇ, ਜ਼ਮੀਨ ਮੇਰੇ ਹਿੱਸੇ। ਭਾਈ ਭੈਣ ਜਿੰਨੇ ਵੀ ਇੱਥੇ ਬਣੇ ਹੋਏ ਨੇ ਦੁਨਿਆਵੀ ਤੌਰ ਤੇ, ਆਪਾਂ ਦੁਨੀਆ ਨੂੰ ਦੇਖਦੇ ਹਾਂ ਨਾ, ਲੋਕਾਂ ਨੂੰ ਵੇਖਦੇ ਹਾਂ, ਜਦੋਂ ਸੰਸਾਰ ਦੇ ਉੱਤੇ ਮਾਂ ਪਿਓ ਗੁਜ਼ਰ ਜਾਂਦੇ ਨੇ ਤੇ ਬਾਅਦ ਦੇ ਵਿੱਚ ਕਿਹੜੀਆਂ ਗੱਲਾਂ ਹੁੰਦੀਆਂ ਨੇ ਕਿ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੁੰਦਾ ਹੈ। ਇੱਕ ਦੋ ਦਿਨ ਅਸੀਂ ਕਿਸੇ ਇਨਸਾਨ ਨੂੰ ਯਾਦ ਕਰਦੇ ਹਾਂ, ਉਹਦੇ ਬਾਅਦ ਮਾਹੌਲ ਕਿਹੋ ਜਿਹਾ ਬਣ ਜਾਂਦਾ ਹੈ। ਫਿਰ ਉਹ ਜ਼ਮੀਨ ਦੇ ਟੁਕੜੇ ਕਰਾਉਣ ਦੇ ਵਿੱਚ ਕਹਿੰਦੇ ਨੇ ਵੀ ਇਹ ਜਿਹੜੀ ਕੋਠੀ ਬਾਪੂ ਦੇ ਨਾਂ ਆਉਂਦੀ ਹੈ ਜਾਂ ਮਾਂ ਦੇ ਨਾਂ ਆਉਂਦੀ ਹੈ, ਚਲੋ ਇਹਦੇ ਵਿੱਚ ਬਟਵਾਰਾ ਪਾ ਲਈਏ। ਪਹਿਲਾਂ ਤਾਂ ਭੈਣਾਂ ਵੀ ਭਰਾਵਾਂ ਨੂੰ ਕਹਿੰਦੀਆਂ ਨੇ ਵੀ ਅਸੀਂ ਤੁਹਾਡੇ ਤੋਂ ਹਿੱਸਾ ਨਹੀਂ ਮੰਗਣਗੀਆਂ, ਪਰ ਬਾਅਦ ਚੋਂ ਵੀ ਆਪਣਾ ਰੂਪ ਦਿਖਾ ਦਿੰਦੀਆਂ ਨੇ। ਉਹ ਦਿਖਾ ਦਿੰਦੇ ਨੇ ਵੀ ਅਸੀਂ ਵੀ ਫਿਰ ਆਪਣਾ ਹਿੱਸਾ ਮੰਗਣ ਨੂੰ ਉਹ ਤਿਆਰ ਹੋ ਜਾਂਦੀਆਂ ਨੇ। ਉਹ ਜਿਹੜੇ ਨਾਲ ਲੱਗੇ ਹੁੰਦੇ ਨੇ, ਉਹ ਕਹਿੰਦੇ ਮੇਰੇ ਧੀ ਪੁੱਤਰ ਨੇ, ਇਹ ਆਪਣੇ ਪਿਓ ਦੇ ਪੁੱਤਰ ਨੇ, ਪਿਓ ਦੀ ਧੀਆਂ ਨੇ। ਉਹੀ ਪਰ ਜ਼ਮੀਨ ਦੇ ਟੁਕੜੇ ਕਰਕੇ ਇੱਕ ਦੂਜੇ ਦਾ ਸਿਰ ਵੱਢ ਦਿੰਦੇ ਨੇ, ਇੱਕ ਦੂਜੇ ਨੂੰ ਲਾਠੀ ਮਾਰ ਦਿੰਦੇ ਨੇ, ਇੱਕ ਦੂਜੇ ਦਾ ਨੁਕਸਾਨ ਕਰ ਦਿੰਦੇ ਨੇ, ਆਪਸ ਦੇ ਵਿੱਚ ਲੜਦੇ ਨੇ ਇੱਕ ਜ਼ਮੀਨ ਦੇ ਟੁਕੜੇ ਕਰਕੇ। ਤਾਂ ਮਹਾਰਾਜ ਨੇ ਭੂਮੀਆਂ ਭੂਮ ਉੱਪਰ ਨਿਤ ਲੂਜੇ, ਛੋੜ ਚਲੇ ਤ੍ਰਿਸ਼ਨਾ ਨਹੀਂ ਬੁਝੇ। ਤ੍ਰਿਸ਼ਨਾ ਤਾਂ ਇਹਨਾਂ ਦੀ ਹਜੇ ਤੱਕ ਵੀ ਖਤਮ ਨਹੀਂ ਹੋਈ, ਮਨ ਤਾਂ ਇਹਨਾਂ ਦਾ ਹਜੇ ਤੱਕ ਵੀ ਤ੍ਰਿਪਤ ਨਹੀਂ ਹੋਇਆ। ਇਹ ਸਾਰੀ ਦੁਨੀਆ ਦੀ ਗੱਲ ਹੈ ਇਹ। ਤੁਸੀਂ ਕਦੇ ਵੀ ਦੇਖ ਲਿਓ ਸਮਾਜ ਦੇ ਵਿੱਚ, ਅੱਜ ਤੱਕ ਜਿੰਨੇ ਵੀ ਇਨਸਾਨ ਮਰੇ ਨੇ, ਹਰ ਇੱਕ ਨੇ ਆਪਣਾ ਆਪਣਾ ਹਿੱਸਾ ਮੰਗਿਆ ਜਾ ਕੇ, ਆਪਣਾ ਆਪਣਾ ਹਿੱਸਾ ਲੈ ਕੇ ਅਤੇ ਉਹਨੂੰ ਵੇਚ ਕੇ ਤੇ ਆਪਣਾ ਕਾਰੋਬਾਰ ਸਥਾਪਿਤ ਕਰ ਦਿੱਤੇ ਨੇ। ਕੌਣ ਕਿਸੇ ਨੂੰ ਯਾਦ ਕਰਦਾ? ਕੋਈ ਨਹੀਂ ਯਾਦ ਕਰਦਾ। ਕੁਝ ਦਿਨ ਹੀ ਯਾਦ ਕਰਦੇ ਨੇ, ਕੁਝ ਦਿਨ ਹੀ ਰੋਂਦੇ ਨੇ। ਖਾਸ ਤੌਰ ਤੇ ਮਾਂ ਹੀ ਯਾਦ ਕਰਦੀ ਹੈ। ਮਾਂ ਜਦੋਂ ਨਹੀਂ ਰਹਿੰਦੀ ਤੇ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ, ਕੋਈ ਕਿਸੇ ਨੂੰ ਨਹੀਂ ਚੇਤੇ ਕਰਕੇ ਰਾਜੀ ਸੰਸਾਰ ਦੇ ਵਿੱਚ। ਸਭ ਇੱਥੇ ਇਹ ਬਨਾਵਟੀ ਲੋਕ, ਦਿਖਾਵਾ ਪਿਆਰ, ਸਭ ਇੱਕ ਦੂਜੇ ਨੂੰ ਧੋਖਾ ਦੇ ਰਹੇ ਨੇ, ਸਭ ਇੱਕ ਦੂਜੇ ਦੇ ਨਾਲ ਦਗਾ ਕਮਾਉਂਦੇ ਨੇ, ਸਾਰੇ ਇੱਕ ਦੂਜੇ ਨੂੰ ਨਫ਼ਰਤ ਕਰਦੇ ਨੇ ਅੰਦਰੋਂ ਅੰਦਰ ਹੀ। ਬਾਹਰੀ ਤੌਰ ਤੇ ਮਿੱਠਾ ਬੋਲਦੇ ਨੇ, ਬਾਹਰੀ ਤੌਰ ਤੇ ਦਿਖਾਉਂਦੇ ਨੇ ਵੀ ਅਸੀਂ ਤੁਹਾਡੇ ਹਮਸਫਰ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਤੁਹਾਡੇ ਹੀ ਜੀ ਹਾਂ। ਇੱਥੇ ਕੋਈ ਕਿਸੇ ਦਾ ਨਹੀਂ ਹੁੰਦਾ। ਸਭ ਮਤਲਬ ਕਰਕੇ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ। ਜਿਉਂ ਹੀ ਸਾਡਾ ਮਤਲਬ ਪੂਰਾ ਹੁੰਦਾ ਹੈ, ਜਿਉਂ ਸਾਡਾ ਸਵਾਰਥ ਪੂਰਾ ਹੁੰਦਾ ਹੈ, ਅਸੀਂ ਆਪਣੀ ਔਕਾਤ ਵਿਖਾ ਦਿੰਦੇ ਨੇ। ਇਹ ਸਾਡੇ ਅੰਦਰ ਹੈ। ਰੱਬ ਦੇ ਨਾਲ ਪਿਆਰ ਨਹੀਂ ਅਸੀਂ ਕਰਦੇ, ਅਸੀਂ ਰੱਬ ਤੋਂ ਦਾਤਾਂ ਮੰਗਦੇ ਨੇ। ਜੇ ਤਾਂ ਰੱਬ ਦਾਤਾਂ ਉਹਨੇ ਦੇ ਦਿੱਤੀਆਂ ਤਾਂ ਠੀਕ ਹੈ, ਜੇ ਨਹੀਂ ਦਿੱਤੀਆਂ ਤੇ ਰੱਬ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਨੇ। ਦੱਸੋ ਕਿਹੜਾ ਪਿਆਰ ਅਸੀਂ ਰੱਬ ਨੂੰ ਕਰਦੇ ਨੇ? ਅਸੀਂ ਜੋ ਵੀ ਸੰਸਾਰ ਦੇ ਉੱਤੇ ਜਿੰਨੀ ਵੀ ਅੱਜ ਤੱਕ ਅਸੀਂ ਜੋ ਕਿਰਿਆ ਕਰਦੇ ਪਏ ਨੇ, ਸਭ ਕਿਸੇ ਨਾ ਕਿਸੇ ਸਵਾਰਥ ਕਰਕੇ ਜੁੜੀਆਂ ਹੋਈਆਂ ਨੇ, ਬਿਨਾਂ ਸਵਾਰਥ ਤੋਂ ਨਹੀਂ। ਸਾਡਾ ਤਾਂ ਸਮਾਂ ਹੀ ਸਾਰਾ ਦਿਨ ਰਾਜਨੀਤਿਕ ਚੀਜ਼ਾਂ ਦੇ ਵਿੱਚ ਨਿਕਲ ਜਾਂਦਾ ਹੈ। ਫਲਾਣੀ ਸਰਕਾਰ ਕੀ ਕਰਦੀ ਸੀ, ਫਲਾਣਾ ਗੌਰਮੈਂਟ ਕੀ ਕਰਦੀ ਪਈ ਹੈ, ਫਲਾਣੇ ਅਫਸਰ ਆਇਆ ਸੀ, ਉਸਨੇ ਕੀ ਕੀ ਕੁਝ ਦੇਣ ਨੂੰ ਕਹਿ ਦਿੱਤਾ, ਕੀ ਉਹ ਡਿਮਾਂਡ ਸਾਡੀ ਪੂਰੀ ਕਰਕੇ ਗਿਆ, ਕੀ ਉਹਨੇ ਬਣਾ ਦਿੱਤਾ, ਕੀ ਉਹਨੇ ਦੇ ਦਿੱਤਾ। ਸਾਰਾ ਦਿਨ ਉਹਦੇ ਵਿੱਚ ਪਏ ਰਹਿੰਦੇ ਨੇ। ਫਲਾਣੇ ਦੇ ਧੀਆਂ ਦੇ ਉੱਤੇ, ਧੀਆਂ ਦੇ ਪੁੱਤਰ ਕੀ ਕਰਦੇ ਪਏ ਨੇ, ਦੂਜੇ ਉਹਦਾ ਫਲਾਣੇ ਦਾ ਪੁੱਤਰ ਕੀ ਕਰਦਾ, ਫਲਾਣੇ ਦੀ ਧੀ ਕੀ ਕਰਦੀ ਹੈ, ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਕਿਉਂ ਹੈ, ਉਹ ਘਰ ਦੇ ਵਿੱਚ ਲੜਦੇ ਪਏ ਨੇ, ਕਿਉਂ ਲੜਦੇ ਪਏ ਨੇ, ਕੀ ਕਾਰਨ।